ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਸੀਂ ਦੇਖੇ ਹੋਣੇ ਆ ਕਿ ਵਣ ਕਰੇਲੇ ਕਿੱਦਾਂ ਦੇ ਹੁੰਦੇ ਆ। ਅੱਜ ਤੁਹਾਨੂੰ ਵਣ ਕਰੇਲੇ ਦਿਖਾਈਏ। ਆਹ ਦੇਖੋ ਵਣ ਕਰੇਲਿਆਂ ਦੀ ਵੇਲ, ਤੇ ਆਪਾਂ ਇਹਦੇ ਤੇ ਦੇਖਦੇ ਹਾਂ ਕਰੇਲੇ ਲੱਗੇ ਵੇ ਜਾਂ ਨਹੀਂ ਲੱਗੇ ਹੋਏ। ਵੈਸੇ ਲੱਗੇ ਤਾਂ ਹੈ, ਪਰ ਛੋਟੇ ਛੋਟੇ ਸੀਗੇ। ਪਹਿਲੇ ਤੋੜੇ ਸੀਗੇ ਕਰੇਲੇ। ਕਮੈਂਟ 'ਚ ਜ਼ਰੂਰ ਦੱਸਿਓ ਤੁਸੀਂ ਵਣ ਕਰੇਲੇ ਦੇਖੇ ਹੋਣਗੇ ਜਾਂ ਨਹੀਂ। ਦੇਖੋ ਕਿੱਡੀ ਵੱਡੀ ਵੇਲ ਲੱਗੀ ਹੋਈ, ਵੈਸੇ ਵਣ ਕਰੇਲੇ ਲੱਗੇ ਨਹੀਂ ਹੈਗੇ ਹਲੇ।